ਕਰਨੀ ਸ਼ੁਰੂ ਕਰਤੀ। ਹੌਲੀ ਹੌਲੀ ਕਰਦੇ ਕਰਦੇ ਇਹਨਾਂ ਨੇ ਉਹ ਬਹੱਤਰ ਲੱਖ ਰੁਪਇਆ ਉਹਦੇ ਚ ਲਾਤਾ ਤੇ ਉਹ ਜਿਹੜਾ ਐਪ ਦੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਜੇਕਰ ਤੁਸੀਂ ਵੀ ਆਨਲਾਈਨ ਟ੍ਰੇਡਿੰਗ ਐਪਾਂ ਦੇ ਵਿੱਚ ਪੈਸਾ ਇਨਵੈਸਟ ਕਰਨ ਦੀ ਸੋਚ ਰਹੇ ਹੋ ਤਾਂ ਬਿਲਕੁਲ ਸਾਵਧਾਨ ਹੋ ਜਾਓ। ਕਦੇ ਵੀ ਕਿਸੇ ਆਨਲਾਈਨ ਟ੍ਰੇਡਿੰਗ ਐਪ ਦੇ ਵਿੱਚ ਪੈਸਾ ਇਨਵੈਸਟ ਨਾ ਕਰੋ, ਕਿਉਂਕਿ ਐਦਾਂ ਤੁਹਾਡਾ ਬਿਜ਼ਨਸ ਸੈੱਟ ਨਹੀਂ ਹੋਣਾ ਤੇ ਨਾ ਹੀ ਤੁਹਾਡੇ ਪੈਸੇ ਵਧਣੇ ਹਨ। ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਇੱਕ ਕੈਪਟਨ ਦੇ ਵੱਲੋਂ ਇੱਕ ਟ੍ਰੇਡਿੰਗ ਐਪ ਦੇ ਵਿੱਚ ਬਹੱਤਰ ਲੱਖ ਰੁਪਏ ਇਨਵੈਸਟ ਕਰ ਦਿੱਤੇ ਗਏ, ਕਿਉਂਕਿ ਉਸ ਐਪ ਦੇ ਵਿੱਚ ਉਸ ਦੇ ਜਿਹੜੇ ਪੈਸੇ ਇਨਵੈਸਟ ਹੁੰਦੇ ਸਨ ਉਹ ਵੱਧ ਰਹੇ ਸਨ। ਸ਼ੋਅ ਹੋ ਰਿਹਾ ਸੀ ਕਿ ਤੁਹਾਡਾ ਜਿਹੜਾ ਬੈਲੈਂਸ ਹੈ ਉਹ ਵੱਧ ਰਿਹਾ ਹੈ। ਜਿਵੇਂ ਕਿ ਉਹ ਜਿੰਨੇ ਪੈਸੇ ਲਾਉਂਦਾ ਸੀ, ਉਸ ਤੋਂ ਬਾਅਦ ਉਸਦੇ ਅਕਾਊਂਟ ਦੇ ਵਿੱਚ ਪੈਸੇ ਵੱਧ ਕੇ ਸ਼ੋਅ ਹੋਣ ਲੱਗੇ, ਜਿਸ ਕਰਕੇ ਉਹ ਕੈਪਟਨ ਨੇ ਬਹੱਤਰ ਲੱਖ ਰੁਪਏ ਉਸ ਐਪ ਦੇ ਵਿੱਚ ਲਗਾ ਦਿੱਤੇ, ਜਿਸ ਤੋਂ ਬਾਅਦ ਜਦੋਂ ਪੈਸੇ ਕੱਢਣ ਦੀ ਕੋਸ਼ਿਸ਼ ਕਰਨ ਲੱਗਾ ਤਾਂ ਪੈਸੇ ਉਸ ਐਪ ਦੇ ਵਿੱਚੋਂ ਨਹੀਂ ਨਿਕਲੇ। ਤਾਂ ਇਸ ਕਰਕੇ ਉਸ ਦੇ ਨਾਲ ਬਹੱਤਰ ਲੱਖ ਰੁਪਏ ਦੀ ਠੱਗੀ ਵੱਜ ਗਈ ਹੈ ਇੱਕ ਟ੍ਰੇਡਿੰਗ ਐਪ ਦੇ ਕਰਕੇ। ਜਦੋਂ ਉਸ ਦੇ ਵੱਲੋਂ ਪੁਲਿਸ ਦੇ ਕੋਲ ਇਸ ਦੀ ਕਾਰਵਾਈ ਕੀਤੀ ਗਈ ਤਾਂ ਉਸ ਦੇ ਵਿੱਚ ਪਤਾ ਲੱਗਾ ਕਿ ਜਿਹੜੀ ਇਹ ਟ੍ਰੇਡਿੰਗ ਐਪ ਸੀ ਉਹ fake app ਸੀ, farzi app ਸੀ। ਤੁਸੀਂ ਵੀ ਕਿਤੇ ਅਜਿਹੀ ਐਪ ਦੇ ਝਾਂਸੇ ਦੇ ਵਿੱਚ ਨਾ ਜਾਓ, ਇਸ ਕਰਕੇ ਕਦੇ ਵੀ ਟ੍ਰੇਡਿੰਗ ਐਪਾਂ ਦੇ ਵਿੱਚ ਪੈਸਾ ਇਨਵੈਸਟ ਨਾ ਕਰੋ।